Hello students, welcome back to my channel The Study Zone. ਤਾਂ ਅੱਜ ਆਪਾਂ ਇਸ ਵੀਡੀਓ ਵਿੱਚ ਪ੍ਰੈਸ ਰਿਪੋਰਟ ਟੌਪਿਕ ਕਵਰ ਕਰਨਾ ਹੈ। ਆਪਾਂ ਪੜਾਂਗੇ ਪ੍ਰੈਸ ਰਿਪੋਰਟ ਕੀ ਹੁੰਦੀ ਹੈ, ਇਸ ਦੀ ਪਰਿਭਾਸ਼ਾ ਤੇ ਤੱਤ। ਪਹਿਲਾਂ ਸ਼ੁਰੂ ਕਰਦੇ ਹਾਂ, ਪ੍ਰੈਸ ਰਿਪੋਰਟ ਕੀ ਹੁੰਦੀ ਹੈ। ਪ੍ਰੈਸ ਰਿਪੋਰਟ, ਰਿਪੋਰਟਿੰਗ ਜਾਂ ਰਿਪੋਰਟਿੰਗ ਦਾ ਸੰਬੰਧ ਪੱਤਰਕਾਰੀ ਨਾਲ ਹੈ। ਕਿਸ ਨਾਲ ਹੈ ਸੰਬੰਧ ਇਸ ਦਾ? ਪੱਤਰਕਾਰੀ ਨਾਲ। ਪੱਤਰਕਾਰੀ ਅਜਿਹਾ ਕਿੱਤਾ ਹੈ ਜਿਹੜਾ ਸਮਾਜ ਦੇ ਤਤਕਾਲੀਨ ਵਰਤਾਰਿਆਂ, ਮਤਲਬ ਕਰੰਟ ਇਵੈਂਟਸ, ਪ੍ਰਸਥਿਤੀਆਂ, ਘਟਨਾਵਾਂ ਅਤੇ ਸੰਭਾਵਿਤ ਰਹਿਮਤਾਂ ਜਾਂ ਆਫਤਾਂ ਤੋਂ ਲੋਕਾਂ ਨੂੰ ਤੁਰੰਤ ਸੂਚਿਤ ਕਰਨ ਦਾ ਕੰਮ ਕਰਦਾ ਹੈ। ਅਜੋਕੇ ਸਮੇਂ ਵਿੱਚ ਪੱਤਰਕਾਰੀ ਬਿਜਲਈ ਤੇ ਡਿਜੀਟਲ ਯੰਤਰਾਂ ਨਾਲ ਸੰਸਾਰ ਭਰ ਦੇ ਕੋਨੇ-ਕੋਨੇ ਵਿੱਚ ਪਸਰਦੀ ਹੋਈ ਕਰੋੜਾਂ ਲੋਕਾਂ ਤੱਕ ਪਹੁੰਚਣ ਦੇ ਸਮਰੱਥ ਹੋ ਗਈ ਹੈ। ਬਿਜਲਈ ਤੇ ਡਿਜੀਟਲ ਯੰਤਰ ਕਿਹੜੇ ਹੁੰਦੇ ਨੇ? ਜਿਵੇਂ ਕਿ ਟੈਲੀਵਿਜ਼ਨ ਹੋ ਗਿਆ, ਮੋਬਾਇਲ ਫੋਨਸ, ਲੈਪਟਾਪਸ, ਕੰਪਿਊਟਰਸ, ਉਹ ਸਭ। ਓਕੇ। ਪੱਤਰਕਾਰੀ ਦੁਆਰਾ ਤਤਕਾਲੀਨ ਦਿਲਚਸਪੀ ਵਾਲੀ ਖਬਰਾਂ, ਤੱਤਾਂ ਨਾਲ ਭਰਪੂਰ ਜਾਣਕਾਰੀ ਨੂੰ ਇਕੱਤਰ ਕਰਕੇ ਸੰਪਾਦਨਾ, ਮਤਲਬ ਐਡੀਟਿੰਗ ਕਰਨ ਮਗਰੋਂ ਪ੍ਰਕਾਸ਼ਿਤ ਜਾਂ ਪ੍ਰਸਾਰਿਤ ਕਰਕੇ ਲੋਕਾਂ ਤੱਕ ਪਹੁੰਚਾਈ ਜਾਂਦੀ ਹੈ ਤੇ ਇਸੇ ਨੂੰ ਹੀ ਪ੍ਰੈਸ ਰਿਪੋਰਟ ਜਾਂ ਰਿਪੋਰਟਿੰਗ ਜਾਂ ਖਬਰ ਕਿਹਾ ਜਾਂਦਾ ਹੈ। ਲਾਸਟ ਪੁਆਇੰਟ ਹੈ, ਇਹ ਪੱਤਰਕਾਰੀ ਦਾ ਪ੍ਰਮੁੱਖ ਤੇ ਮੁੱਢਲਾ ਅੰਗ ਹੈ। ਕਿਹੜਾ ਅੰਗ ਹੈ? ਪ੍ਰਮੁੱਖ ਤੇ ਮੁੱਢਲਾ। ਕੀ ਕੀ ਲਿਖਣਾ ਹੁਣ ਆਪਾਂ ਇਹਦੇ ਵਿੱਚ? 5 ਪੁਆਇੰਟਸ ਲਿਖਣੇ ਨੇ ਆਪਾਂ। ਇੱਕ ਕੁਇਕ ਜਿਹੀ ਰਿਵੀਜ਼ਨ ਦੇਖ ਲਓ। ਪਹਿਲਾਂ ਆਪਾਂ ਲਿਖਣਾ ਕਿ ਇਸ ਦਾ ਸੰਬੰਧ ਪੱਤਰਕਾਰੀ ਨਾਲ ਹੈ। ਦੂਜੇ ਪੁਆਇੰਟ 'ਚ ਆਪਾਂ ਲਿਖਣਾ ਕਿ ਇਹ ਕਿਹੋ ਜਿਹਾ ਕਿੱਤਾ, ਅਜਿਹਾ ਕਿੱਤਾ ਹੈ ਜਿਹੜਾ ਸਮਾਜ ਦੇ ਤਤਕਾਲੀਨ ਵਰਤਾਰਿਆਂ, ਪ੍ਰਸਥਿਤੀਆਂ, ਘਟਨਾਵਾਂ, ਇਹ ਵਾਲਾ ਪੁਆਇੰਟ। ਓਕੇ। ਤੀਜੇ 'ਚ ਆਪਾਂ ਲਿਖਣਾ ਹੈ ਬਿਜਲਈ ਤੇ ਡਿਜੀਟਲ ਯੰਤਰਾਂ ਨਾਲ ਸੰਸਾਰ ਭਰ ਵਿੱਚ, ਠੀਕ ਹੈ। ਚੌਥੇ ਪੁਆਇੰਟ 'ਚ ਆਪਾਂ ਕੀ ਲਿਖਣਾ ਹੈ? ਐਡੀਟਿੰਗ ਵਾਲਾ ਪੁਆਇੰਟ, ਠੀਕ ਹੈ, ਕਿ ਐਡਿਟ ਕਰਨ ਮਗਰੋਂ ਪ੍ਰਕਾਸ਼ਿਤ ਜਾਂ ਪ੍ਰਸਾਰਿਤ ਕਰਕੇ ਲੋਕਾਂ ਤੱਕ ਪਹੁੰਚਾਈ ਜਾਂਦੀ, ਇਸ ਨੂੰ ਹੀ ਕੀ ਕਿਹਾ ਜਾਂਦਾ ਹੈ? ਰਿਪੋਰਟਿੰਗ ਜਾਂ ਪ੍ਰੈਸ ਰਿਪੋਰਟ ਜਾਂ ਖਬਰ। ਐਂਡ ਪੁਆਇੰਟ ਕੀ ਲਿਖਣਾ ਹੈ? ਪ੍ਰਮੁੱਖ ਤੇ ਮੁੱਢਲਾ ਅੰਗ। ਓਕੇ, ਈਜ਼ੀ ਟੌਪਿਕ ਹੈ ਇਹ ਵੀ, ਜਲਦੀ ਸਮਝ ਆ ਜਾਏਗਾ। ਨੈਕਸਟ ਹੈ ਆਪਣੇ ਕੋਲ ਪ੍ਰੈਸ ਰਿਪੋਰਟ ਦੀ ਪਰਿਭਾਸ਼ਾ। ਤਤਕਾਲੀਨ ਦਿਲਚਸਪੀ ਵਾਲੀ ਖਬਰ, ਤੱਤਾਂ ਨਾਲ ਭਰਪੂਰ ਜਾਣਕਾਰੀ ਨੂੰ ਇਕੱਤਰ ਕਰਕੇ ਸੰਪਾਦਨ, ਐਡਿਟ ਕਰਨ ਮਗਰੋਂ ਪ੍ਰਕਾਸ਼ਿਤ ਜਾਂ ਪ੍ਰਸਾਰਿਤ ਕਰਕੇ ਲੋਕਾਂ ਤੱਕ ਪਹੁੰਚਾਈ। ਪਹੁੰਚਾਈ ਦੀ ਸਪੈਲਿੰਗ ਗਲਤ ਹੈ ਇੱਥੇ, ਪਹੁੰਚਾਈ, ਠੀਕ ਹੈ, ਪਹੁੰਚਾਈ ਜਾਣ ਵਾਲੀ ਜਾਣਕਾਰੀ ਨੂੰ ਪ੍ਰੈਸ ਰਿਪੋਰਟ ਕਿਹਾ ਜਾਂਦਾ ਹੈ, ਠੀਕ ਹੈ। ਇਹੀ ਲਾਈਨ ਸੇਮ ਆਪਾਂ ਇੱਥੇ ਵੀ ਪੜ੍ਹੀ ਸੀ, ਠੀਕ ਹੈ, ਉਹੀ ਹੈ, ਲਰਨ ਕਰ ਲਿਓ, ਸੇਮ ਆਪਾਂ ਉੱਪਰ ਵੀ ਪੜ੍ਹੀ ਸੀ। ਹੁਣ ਆਪਣੇ ਕੋਲ ਆ ਗਿਆ ਪ੍ਰੈਸ ਰਿਪੋਰਟ ਦੇ ਤੱਤ। ਪ੍ਰੈਸ ਰਿਪੋਰਟ ਦੇ ਪੰਜ ਤੱਤ ਹੁੰਦੇ ਆ। ਪਹਿਲਾ ਤੱਤ ਹੈ ਆਪਣਾ ਸਿਰਲੇਖ, ਠੀਕ ਹੈ।
ਇਸ ਦੇ ਵਿੱਚ ਕਿੰਨੇ ਪੁਆਇੰਟ ਨੇ ਆਪਣੇ? 6 ਪੁਆਇੰਟ ਨੇ, ਓਕੇ। ਪਹਿਲਾ ਪੁਆਇੰਟ ਹੈ, ਰਿਪੋਰਟ ਦਾ ਪਹਿਲਾ ਤੇ ਮਹੱਤਵਪੂਰਨ ਹਿੱਸਾ ਉਸ ਦਾ ਸਿਰਲੇਖ ਹੁੰਦਾ ਹੈ, ਜਿਸ ਨੂੰ ਉਰਦੂ ਵਿੱਚ ਸੁਰਖੀ ਕਿਹਾ ਜਾਂਦਾ ਹੈ। ਕੀ ਕਿਹਾ ਜਾਂਦਾ ਹੈ ਉਸ ਨੂੰ? ਸੁਰਖੀ, ਉਰਦੂ ਵਿੱਚ। ਨੈਕਸਟ ਹੈ ਆਪਣੇ ਕੋਲ, ਇਹ ਖਬਰ ਦਾ ਸਭ ਤੋਂ ਵੱਧ ਮਹੱਤਵਪੂਰਨ ਤੇ ਪੜ੍ਹਿਆ ਜਾਣ ਵਾਲਾ ਹਿੱਸਾ ਹੁੰਦਾ ਹੈ। ਕੀ ਹੁੰਦਾ ਹੈ? ਸਭ ਤੋਂ ਵੱਧ ਮਹੱਤਵਪੂਰਨ ਤੇ ਪੜ੍ਹਿਆ ਜਾਣ ਵਾਲਾ। ਹੁਣ ਪੜ੍ਹਿਆ ਜਾਣ ਵਾਲਾ ਕਿਵੇਂ ਸਭ ਤੋਂ ਵੱਧ? ਕਿਉਂਕਿ ਜਦੋਂ ਆਪਾਂ ਕੋਈ ਨਿਊਜ਼ ਜਾਂ ਕੁਛ ਵੀ ਪੜ੍ਹਨ ਲੱਗਦੇ ਹਾਂ, ਆਪਾਂ ਸਭ ਤੋਂ ਪਹਿਲਾਂ ਉਹਦਾ ਕੀ ਪੜ੍ਹਦੇ ਹਾਂ? ਸਿਰਲੇਖ ਪੜ੍ਹਦੇ ਹਾਂ। ਆਪਣਾ ਸਭ ਤੋਂ ਪਹਿਲਾਂ ਧਿਆਨ ਸਿਰਲੇਖ 'ਤੇ ਹੀ ਜਾਂਦਾ ਕਿ ਇਹ ਕਿਸ ਟੋਪਿਕ ਬਾਰੇ ਲਿਖਿਆ ਹੋਇਆ, ਠੀਕ ਹੈ। ਥਰਡ ਪੁਆਇੰਟ ਆਪਣਾ, ਖਬਰ ਦੀ ਸਾਰੀ ਸਮੱਗਰੀ ਭਾਵੇਂ ਭੂਤਕਾਲ ਯਾਨੀ ਕਿ ਪਾਸਟ ਵਿੱਚ ਹੁੰਦੀ ਹੈ, ਪਰੰਤੂ ਸਿਰਲੇਖ ਲਈ ਹਮੇਸ਼ਾ ਵਰਤਮਾਨ ਕਾਲ ਦੀ ਵਰਤੋਂ ਕੀਤੀ ਜਾਂਦੀ ਹੈ। ਵਰਤਮਾਨ ਮਤਲਬ ਪ੍ਰੈਜ਼ੈਂਟ। ਇਹ ਕਹਿੰਦੇ ਕਿ ਭਾਵੇਂ ਜਿਹੜੀ ਆਹ ਖਬਰ ਦੀ ਸਾਰੀ ਸਮੱਗਰੀ ਪਾਸਟ ਦੇ ਅਕੋਰਡਿੰਗ ਲਿਖੀ ਗਈ ਹੁੰਦੀ ਹੈ, ਬਟ ਜਿਹੜਾ ਸਿਰਲੇਖ ਹੁੰਦਾ ਹਮੇਸ਼ਾ ਵਰਤਮਾਨ ਯਾਨੀ ਕਿ ਪ੍ਰੈਜ਼ੈਂਟ ਵਿੱਚ ਲਿਖਿਆ ਜਾਂਦਾ ਹੈ। ਇਸ ਦੇ ਨਾਲ ਹੀ ਸਿਰਲੇਖ ਆਮ ਕਰਕੇ, ਹੁਣ ਇੱਥੇ ਦੱਸਿਆ ਹੋਇਆ ਕਿ ਸਿਰਲੇਖ ਕਿਵੇਂ ਦਾ ਹੋਣਾ ਚਾਹੀਦਾ ਹੈ। ਆਮ ਕਰਕੇ ਖਿੱਚ ਭਰਪੂਰ, ਸਰਲ, ਰੌਚਕ ਅਤੇ ਸਹੀ ਤੱਥਾਂ ਉੱਤੇ ਆਧਾਰਿਤ ਹੋਣਾ ਚਾਹੀਦਾ ਹੈ, ਠੀਕ ਹੈ। ਫਿਫਥ ਪੁਆਇੰਟ ਹੈ, ਸਿਰਲੇਖ ਕਈ ਪ੍ਰਕਾਰ ਦੇ ਹੁੰਦੇ ਨੇ। ਹੁਣ ਇੱਥੇ ਆਪਾਂ ਇਹ ਫਿਫਥ ਪੁਆਇੰਟ 'ਚ ਦੱਸਣਾ ਕਿ ਸਿਰਲੇਖ ਕਈ ਪ੍ਰਕਾਰ ਦੇ ਹੁੰਦੇ ਨੇ ਅਤੇ ਕੁਝ ਆਪਾਂ ਦੱਸ ਦੇਣੇ ਨੇ, ਜਿਵੇਂ ਬੈਨਰ ਸਿਰਲੇਖ, ਸਕਾਈ ਲਾਈਨ, ਵੇਸਟ ਲਾਈਨ, ਕੇਂਦਰਿਤ, ਸਟੈਪ ਲਾਈਨ, ਉਲਟੀ ਤਿਕੋਣ, ਕ੍ਰਾਸ ਲਾਈਨ, ਕਿੱਕਰ, ਉਲਟਾ ਕਿੱਕਰ, ਜੰਪ ਸਿਰਲੇਖ, ਬਾਕਸ ਸਿਰਲੇਖ, ਠੀਕ ਹੈ। ਇਹ ਸਿਰਲੇਖਾਂ ਦੇ ਤੁਸੀਂ ਨਾਮ ਲਿਖ ਦੇਣੇ ਨੇ, ਕੁਝ ਸਿਰਲੇਖ ਦਿੱਤੇ ਹੋਏ ਆ। ਲਾਸਟ ਪੁਆਇੰਟ ਹੈ, ਇਹਨਾਂ ਦਾ ਅਖਬਾਰ ਵਿੱਚ ਮਹੱਤਵਪੂਰਨ ਸਥਾਨ ਹੁੰਦਾ ਹੈ, ਜੋ ਪਾਠਕ ਵਿੱਚ ਅਖਬਾਰ ਨੂੰ ਪੜ੍ਹਨ ਦੀ ਉਤਸੁਕਤਾ ਪੈਦਾ ਕਰਦਾ ਹੈ ਅਤੇ ਨਾਲ ਹੀ ਖਬਰ ਦੇ ਵਿਸ਼ੇ ਦੀ ਸਮੱਗਰੀ ਬਾਰੇ ਦਰਸਾ ਕੇ ਸਮੇਂ ਦੀ ਬੱਚਤ ਕਰਦਾ ਹੈ। ਹੁਣ ਆਪਾਂ ਕਿਸੇ ਚੀਜ਼ ਦਾ ਸਿਰਲੇਖ ਪੜ੍ਹਦੇ ਹਾਂ ਤਾਂ ਆਪਾਂ ਨੂੰ ਪਤਾ ਲੱਗ ਜਾਂਦਾ ਨਾ ਕਿ ਇਹ ਕਿਸ ਵਿਸ਼ੇ ਦਾ ਆ ਅਤੇ ਇਸ ਵਿੱਚ ਅੰਦਰ ਕੀ ਹੋ ਸਕਦਾ ਆ, ਠੀਕ ਹੈ। ਆਪਾਂ ਨੂੰ ਸਿਰਲੇਖ ਪੜ੍ਹ ਕੇ ਹੀ ਪਤਾ ਲੱਗ ਜਾਂਦਾ। ਉਹਦੇ ਨਾਲ ਕੀ ਹੁੰਦੀ ਹੈ? ਵਿਸ਼ੇ ਦੀ ਸਮੱਗਰੀ ਬਾਰੇ ਦਰਸਾ ਕੇ ਕੀ ਕਰਦਾ ਇਹ? ਸਮੇਂ ਦੀ ਬੱਚਤ ਕਰਦਾ ਹੈ। ਓਕੇ, ਇਹਦੀ ਕੁਇਕ ਰਿਵੀਜ਼ਨ ਦੇਖ ਲਓ। ਪਹਿਲੇ ਪੁਆਇੰਟ 'ਚ ਕੀ ਲਿਖਣਾ ਹੈ? ਪਹਿਲਾ ਤੇ ਮਹੱਤਵਪੂਰਨ ਹਿੱਸਾ, ਉਰਦੂ ਵਿੱਚ ਕੀ ਕਹਿੰਦੇ ਆ? ਸੁਰਖੀ। ਦੂਜੇ 'ਚ ਲਿਖਣਾ ਹੈ ਸਭ ਤੋਂ ਵੱਧ ਮਹੱਤਵਪੂਰਨ ਤੇ ਪੜ੍ਹਿਆ ਜਾਣ ਵਾਲਾ ਹਿੱਸਾ। ਤੀਜੇ 'ਚ ਲਿਖਣਾ ਹੈ ਸਾਰੀ ਸਮੱਗਰੀ ਭਾਵੇਂ ਭੂਤਕਾਲ ਵਿੱਚ ਹੋਵੇ, ਪਰ ਸਿਰਲੇਖ ਕੀ ਹੁੰਦਾ? ਵਰਤਮਾਨ ਕਾਲ ਵਿੱਚ। ਚੌਥੇ ਵਿੱਚ ਲਿਖਣਾ ਕਿ ਸਿਰਲੇਖ ਕਿੱਦਾਂ ਦਾ ਹੋਣਾ ਚਾਹੀਦਾ ਹੈ, ਠੀਕ ਹੈ, ਖਿੱਚ ਭਰਿਆ, ਸਰਲ, ਰੌਚਕ। ਪੰਜਵੇਂ 'ਚ ਲਿਖਣਾ ਹੈ ਕਿ ਕਈ ਪ੍ਰਕਾਰ ਦੇ ਹੁੰਦੇ ਹਨ ਅਤੇ ਕੁਛ ਨਾਮ ਲਿਖ ਦੇਣੇ ਨੇ। ਛੇਵੇਂ ਵਿੱਚ ਆਪਾਂ ਕੀ ਲਿਖਣਾ ਕਿ ਇਹ ਸਿਰਲੇਖ ਕੀ ਹੈ? ਪਾਠਕ ਵਿੱਚ ਪੜ੍ਹਨ ਦੀ ਉਤਸੁਕਤਾ ਪੈਦਾ ਕਰਦਾ ਹੈ ਅਤੇ ਸਮੱਗਰੀ ਬਾਰੇ ਦਰਸਾ ਕੇ ਸਮੇਂ ਦੀ ਬੱਚਤ ਕਰਦਾ ਹੈ। ਓਕੇ, ਹੁਣ ਨੈਕਸਟ ਹੈ ਆਪਣੇ ਕੋਲ ਡੇਟ ਲਾਈਨ ਜਾਂ ਮਿਤੀ ਲਾਈਨ। ਇਹਨੂੰ ਪੜ੍ਹ ਕੇ ਪਤਾ ਲੱਗ ਰਿਹਾ, ਡੇਟ ਮਤਲਬ ਇਹ ਆਪਾਂ ਨੂੰ ਦੱਸੂਗਾ ਕਿ ਇਹ ਕਦੋਂ ਵਾਪਰਿਆ ਹੋਇਆ, ਮਤਲਬ ਘਟਨਾ ਦਾ ਆਪਾਂ ਨੂੰ ਸਮਾਂ ਦੱਸੂਗਾ, ਠੀਕ ਹੈ। ਡੇਟ ਲਾਈਨ ਜਾਂ ਮਿਤੀ ਲਾਈਨ ਕਿਸੇ ਵੀ ਖਬਰ ਦੇ ਵਾਪਰਨ ਦੇ ਸਮੇਂ ਬਾਰੇ ਪਤਾ ਦਿੰਦੀ ਹੈ, ਠੀਕ ਹੈ। ਉਹੀ ਵਾਪਰਨ ਦੇ ਸਮੇਂ ਬਾਰੇ ਪਤਾ ਦਿੰਦੀ ਹੈ ਅਤੇ ਇਹ ਵੀ ਦੱਸਦੀ ਹੈ ਕਿ ਖਬਰ ਦਾ ਸੰਬੰਧ ਕਿਸ ਸਥਾਨ ਨਾਲ ਹੈ। ਹੁਣ ਇਹ ਵਾਪਰਨ ਦਾ ਸਮਾਂ ਤਾਂ ਦੱਸਦੀ ਦੱਸਦੀ ਹੈ, ਨਾਲ ਹੀ ਕੀ ਦੱਸਦੀ ਹੈ? ਸਥਾਨ ਵੀ ਦੱਸਦੀ ਹੈ। ਇਸ ਵਿੱਚ ਖਬਰ ਦੇ ਦੋ ਕੱਕਿਆਂ ਕਦੋਂ ਅਤੇ ਕਿੱਥੇ ਦਾ ਜਵਾਬ ਅੰਕਿਤ ਹੁੰਦਾ ਹੈ, ਠੀਕ ਹੈ। ਦੋ ਕੱਕੇ ਕਿਹੜੇ ਕਿਹੜੇ? ਕਦੋਂ ਤੇ ਕਿੱਥੇ, ਇਹਨਾਂ ਦਾ ਜਵਾਬ ਦਿੱਤਾ ਹੁੰਦਾ ਹੈ। ਹੁਣ ਨੈਕਸਟ ਹੈ ਆਪਣਾ ਲੀਡ। ਇਹ ਖਬਰ ਜਾਂ ਰਿਪੋਰਟ ਦਾ ਤੀਜਾ ਭਾਗ ਹੁੰਦਾ ਹੈ। ਇਹ ਸਿਰਲੇਖ ਦੇ ਡੇਟ ਲਾਈਨ ਤੋਂ ਮਗਰੋਂ ਸਭ ਤੋਂ ਮਹੱਤਵਪੂਰਨ ਹਿੱਸਾ ਹੁੰਦਾ। ਇਹਦਾ ਤੁਸੀਂ ਹਰੇਕ 'ਚ ਲਿਖ ਸਕਦੇ ਹੋ ਲਾਈਨ, ਜਿਵੇਂ ਇਸ ਵਿੱਚ ਆਪਾਂ ਲਿਖਤਾ ਸੀਗਾ ਡੇਟ ਲਾਈਨ 'ਚ, ਡੇਟ ਲਾਈਨ 'ਚ ਲਿਖ ਸਕਦੇ ਹਾਂ ਵੀ ਇਹ ਸਿਰਲੇਖ ਤੋਂ ਬਾਅਦ ਦਾ ਹਿੱਸਾ ਹੁੰਦਾ ਹੈ। ਇਸ ਵਿੱਚ ਆਪਾਂ ਲੀਡ 'ਚ ਆਪਾਂ ਲਿਖਤਾ ਸਿਰਲੇਖ ਦੇ ਡੇਟ ਲਾਈਨ ਤੋਂ ਮਗਰੋਂ ਸਭ ਤੋਂ ਮਹੱਤਵਪੂਰਨ ਹਿੱਸਾ ਹੁੰਦਾ, ਠੀਕ ਹੈ। ਤੀਜਾ ਪੁਆਇੰਟ ਹੈ ਆਪਣਾ, ਇਸ ਵਿੱਚ ਇਸ ਦੇ ਸਾਰੇ ਬਾਕੀ ਚਾਰ ਕੱਕਿਆਂ, ਦੋ ਕੱਕਿਆਂ ਦੇ ਉੱਤਰ ਆਪਾਂ ਉੱਪਰ ਡੇਟ ਲਾਈਨ 'ਚ ਦਿੱਤੇ ਸੀ, ਹੁਣ ਇੱਥੇ ਚਾਰ ਕੱਕੇ ਨੇ, ਕਿਹੜੇ ਕਿਹੜੇ? ਕੌਣ, ਕੀ, ਕਿਵੇਂ ਤੇ ਕਿਉਂ ਦਾ ਜਵਾਬ ਅੰਕਿਤ ਹੁੰਦਾ ਹੈ, ਠੀਕ ਹੈ। ਅਗਲਾ ਪੁਆਇੰਟ ਹੈ, ਇਸ ਵਿੱਚ ਖਬਰ ਨਾਲ ਸੰਖੇਪ ਜਾਣ ਪਛਾਣ ਮੌਜੂਦ ਹੁੰਦੀ ਹੈ। ਲੀਡ ਰਿਪੋਰਟ ਜਾਂ ਖਬਰ ਦਾ ਉਹ ਹਿੱਸਾ ਹੁੰਦਾ ਹੈ ਜਿਸ ਵਿੱਚੋਂ ਲੇਖਕ ਦੀ ਲਿਖਣ ਕਲਾ ਦਾ ਸਭ ਤੋਂ ਵੱਧ ਪ੍ਰਗਟਾਵਾ ਹੁੰਦਾ ਹੈ, ਠੀਕ ਹੈ। ਇਸ ਵਿੱਚ ਕੀ ਹੈ? ਪੰਜ ਪੁਆਇੰਟ ਹੈ। ਪਹਿਲੇ ਪੁਆਇੰਟ 'ਚ ਕੀ ਲਿਖਣਾ? ਰਿਪੋਰਟ ਦਾ ਤੀਜਾ ਭਾਗ। ਦੂਜੇ 'ਚ ਲਿਖ ਦੇਣਾ ਸਿਰਲੇਖ ਤੇ ਡੇਟ ਲਾਈਨ ਮਗਰੋਂ ਸਭ ਤੋਂ ਮਹੱਤਵਪੂਰਨ ਹਿੱਸਾ। ਤੀਜੇ 'ਚ ਲਿਖ ਦੇਣਾ ਹੈ ਚਾਰ ਕੱਕਿਆਂ ਦਾ ਉੱਤਰ ਦਿੰਦੀ ਹੈ, ਅੰਕਿਤ ਹੁੰਦਾ ਹੈ ਇਸ ਵਿੱਚ, ਤੇ ਚੌਥੇ 'ਚ ਲਿਖ ਦੇਣਾ ਖਬਰ ਨਾਲ ਸੰਖੇਪ ਜਾਣ ਪਛਾਣ। ਪੰਜਵੇਂ 'ਚ ਆਪਾਂ ਕੀ ਲਿਖ ਦੇਣਾ ਕਿ ਲੇਖਕ ਦੀ ਲਿਖਣ ਕਲਾ ਦਾ ਸਭ ਤੋਂ ਵੱਧ ਪ੍ਰਗਟਾਵਾ ਕਿਸ ਵਿੱਚ ਹੁੰਦਾ ਹੈ? ਲੀਡ ਵਿੱਚ ਹੁੰਦਾ ਹੈ। ਹੁਣ ਆਪਣਾ ਚੌਥਾ ਤੱਤ ਹੈ ਮੱਧ। ਲੀਡ ਤੋਂ ਪਿੱਛੋਂ ਖਬਰ ਨੂੰ ਵਿਸਥਾਰ ਨਾਲ ਦੱਸਣ ਵਾਲੇ ਹਿੱਸੇ ਨੂੰ ਰਿਪੋਰਟ ਦਾ ਮੱਧ ਆਖਿਆ ਜਾਂਦਾ ਹੈ। ਉਹੀ ਗੱਲ ਫਿਰ ਜਿਵੇਂ ਆਪਾਂ ਲੀਡ 'ਚ ਲਿਖਿਆ ਸੀ, ਇਸ ਵਿੱਚ ਵੀ ਲਿਖ ਦੇਣਾ ਕਿ ਇਹ ਪਿੱਛੋਂ ਕਿਸ ਪਿੱਛੋਂ ਲਿਖਿਆ ਜਾਂਦਾ ਹੈ? ਲੀਡ ਤੋਂ ਪਿੱਛੋਂ, ਠੀਕ ਹੈ। ਰਿਪੋਰਟ ਦਾ ਮੱਧ ਆਖਿਆ ਜਾਂਦਾ ਹੈ। ਰਿਪੋਰਟ ਦੇ ਇਸ ਹਿੱਸੇ ਵਿੱਚ ਤੱਥਾਂ ਦਾ ਵਿਸਤਾਰ ਦਿੱਤਾ ਜਾਂਦਾ ਹੈ ਅਤੇ ਉਹਨਾਂ ਦੇ ਭਿੰਨ ਭਿੰਨ ਪੱਖਾਂ ਨੂੰ ਖੋਲ੍ਹ ਕੇ ਪੇਸ਼ ਕੀਤਾ ਜਾਂਦਾ ਹੈ, ਠੀਕ ਹੈ। ਇਹ ਸੌਖਾ ਜਿਹਾ ਹੀ ਹੈ, ਦੋ ਪੁਆਇੰਟ ਹੀ ਨੇ ਇਹਦੇ। ਪਹਿਲੇ 'ਚ ਕੀ ਲਿਖ ਦੇਣਾ? ਲੀਡ ਤੋਂ ਪਿੱਛੋਂ ਮਹੱਤਵਪੂਰਨ ਹਿੱਸਾ ਹੈ, ਇੱਦਾਂ ਲਿਖ ਦਿਓ ਜਾਂ ਦੱਸ ਦਿਓ ਵਿਸਥਾਰ ਨਾਲ ਦੱਸਦਾ ਹੈ। ਫਿਰ ਦੂਜਾ ਪੁਆਇੰਟ ਕੀ ਹੈ ਇਹਦੇ ਵਿੱਚ? ਤੱਥਾਂ ਦਾ ਵਿਸਥਾਰ ਦਿੱਤਾ ਜਾਂਦਾ ਹੈ ਅਤੇ ਭਿੰਨ ਭਿੰਨ ਪੱਖਾਂ ਨਾਲ ਪੇਸ਼ ਕੀਤਾ ਜਾਂਦਾ ਹੈ, ਠੀਕ ਹੈ। ਐਂਡ 'ਤੇ ਆਪਣਾ ਪੰਜਵਾਂ ਤੱਤ ਅੰਤਮ ਅੰਗ। ਰਿਪੋਰਟ ਜਾਂ ਖਬਰ ਦੇ ਅੰਤਮ ਹਿੱਸੇ ਨੂੰ ਪੂਛ ਕਿਹਾ ਜਾਂਦਾ ਹੈ। ਪਹਿਲੇ ਪੁਆਇੰਟ 'ਚ ਆਪਾਂ ਕੀ ਲਿਖਣਾ? ਅੰਤਮ ਹਿੱਸੇ ਨੂੰ ਕੀ ਕਿਹਾ ਜਾਂਦਾ? ਪੂਛ ਕਿਹਾ ਜਾਂਦਾ। ਇਸ ਵਿੱਚ ਖਬਰ ਦੇ ਘੱਟ ਮਹੱਤਵਪੂਰਨ ਤੱਥ ਪੇਸ਼ ਕੀਤੇ ਜਾਂਦੇ ਹਨ ਤੇ ਇਸ ਨਾਲ ਉਸ ਦੀ ਸਮਾਪਤੀ ਕਰ ਦਿੱਤੀ ਜਾਂਦੀ ਹੈ। ਅੰਤਮ ਅੰਕ 'ਚ ਕੀ ਹੁੰਦਾ? ਅੰਤਮ ਹਿੱਸੇ ਨੂੰ ਪਹਿਲੇ ਪੁਆਇੰਟ 'ਚ ਲਿਖ ਦੇਣਾ ਪੂਛ ਕਹਿੰਦੇ ਨੇ ਤੇ ਇਸ ਵਿੱਚ ਜਿਹੜੇ ਘੱਟ ਮਹੱਤਵਪੂਰਨ ਤੱਥ ਹੁੰਦੇ ਨੇ, ਉਹ ਇਸ ਵਿੱਚ ਪੇਸ਼ ਕਰ ਦਿੱਤੇ ਜਾਂਦੇ ਤੇ ਇਸ ਨਾਲ ਹੀ ਕੀ ਕਰ ਦਿੱਤੀ ਜਾਂਦੀ ਹੈ? ਸਮਾਪਤੀ ਕਰ ਦਿੱਤੀ ਜਾਂਦੀ ਹੈ। ਸੋ ਇਹ ਵੀ ਈਜ਼ੀ ਜਿਹਾ ਟੌਪਿਕ ਹੀ ਆ। I hope ਤੁਹਾਨੂੰ ਸਮਝ ਆ ਗਿਆ ਹੋਊਗਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਆਪਣੇ ਫਰੈਂਡਸ ਨਾਲ ਵੀ ਸ਼ੇਅਰ ਕਰ ਦਿਓ। Okay, thank you.